ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Malkeet Rauni। ਅੱਜ ਮੈਂ ਬੈਠਾ Ropar ਦੇ ਵਿੱਚ। ਕਿਸਾਨਾਂ ਦਾ ਧਰਨਾ, ਤੁਹਾਨੂੰ ਪਤਾ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਕਿ ਇੱਕ ਰਾਤ ਧਰਨੇ ਤੇ ਬੈਠੇ ਕਿਸਾਨਾਂ ਦੇ ਨਾਲ। ਕਿਸਾਨ ਧਰਨੇ ਤੇ ਬੈਠੇ ਨੇ, ਜਿਵੇਂ ਮੈਂ ਰੋਟੀ ਖਾ ਰਿਹਾ ਐਵੇਂ ਸਾਰੇ ਰੋਟੀ ਖਾਂਦੇ ਨੇ, ਲਾਈਨ ਦੇ ਉੱਤੇ ਬਹਿ ਕੇ ਰੋਟੀ ਖਾਂਦੇ ਨੇ। ਚਾਹ ਬਣ ਰਹੀ ਹੈ, ਕੋਈ ਦੁੱਧ ਲੈ ਕੇ ਆਉਂਦਾ ਹੈ। ਸ਼ਹਿਰ ਦਾ ਬਹੁਤ ਚੰਗਾ ਸਹਿਯੋਗ ਹੈ। ਬਹੁਤ ਸਾਰੇ ਲੋਕ ਕੋਈ ਥੋੜ੍ਹਾ ਬਹੁਤਾ ਫਰੂਟ ਦੇ ਜਾਂਦੇ ਨੇ, ਧਰਨੇ ਤੇ ਬੈਠੇ ਨੇ। ਜਿਹੜੇ ਸੰਵੇਦਨਸ਼ੀਲ ਲੋਕ ਨੇ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਪੱਥਰਾਂ ਤੇ ਪੈਣਾ ਤੇ ਪੱਥਰਾਂ ਤੇ ਬਹਿਣਾ ਬਹੁਤ ਔਖਾ ਹੈ। ਮੰਜੇ ਛੱਡ ਕੇ, ਬੈੱਡ ਛੱਡ ਕੇ, ਰਜਾਈਆਂ ਛੱਡ ਕੇ, ਪੱਖੇ ਛੱਡ ਕੇ, ਏਸੀ ਛੱਡ ਕੇ ਇਹਨਾਂ ਪੱਥਰਾਂ ਦੇ ਉੱਤੇ ਬਹਿਣਾ ਬਹੁਤ ਔਖਾ ਹੈ। ਹਰ ਇਨਸਾਨ ਆਪਣੇ ਵਿੱਤ ਦੇ ਮੁਤਾਬਕ ਆਪਣੇ ਰਹਿਣ ਲਈ, ਸੁੱਖ ਆਰਾਮ ਲਈ ਸਹੂਲਤਾਂ ਕ੍ਰੀਏਟ ਕਰਦਾ ਹੈ, ਮਕਾਨ ਬਣਾਉਂਦਾ ਹੈ, ਪਰ ਉਹਨਾਂ ਨੂੰ ਛੱਡ ਕੇ ਪੱਥਰਾਂ ਤੇ ਪੈਣਾ ਸੱਚੀ ਬਹੁਤ ਔਖਾ ਹੈ। ਕਿਸਾਨ ਪਏ ਨੇ, ਲੋਕ ਉਹਨਾਂ ਨੂੰ ਅੰਨਦਾਤਾ ਕਹਿੰਦੇ ਨੇ। ਜਿਹੜੇ ਲੋਕ ਦੁੱਧ ਤੁਹਾਨੂੰ ਸ਼ਹਿਰਾਂ 'ਚ ਦੇ ਕੇ ਜਾਂਦੇ ਨੇ, ਜਿਹੜੇ ਲੋਕ ਸਬਜ਼ੀਆਂ ਉਗਾ ਕੇ ਦੇ ਕੇ ਜਾਂਦੇ, ਜਿਹੜੇ ਲੋਕ ਅਨਾਜ ਉਗਾ ਕੇ ਦੇ ਕੇ ਜਾਂਦੇ ਨੇ। ਸੋ ਕਿਸਾਨਾਂ ਮਜ਼ਦੂਰਾਂ ਦਾ ਸੰਘਰਸ਼ ਹੈ ਜੀ ਅੱਜ Ropar. ਮਿਲਦੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਇਹ Ropar ਦਾ ਟਰੈਕ ਹੈ ਜੀ, ਜਿਹਦੇ ਉੱਤੇ ਸਾਡੇ ਕਿਸਾਨ ਧਰਨਾ ਮਾਰੀ ਬੈਠੇ ਨੇ, ਰਾਤ ਨੂੰ ਬੈਠੇ ਨੇ। ਸੋ ਮੈਂ ਅਗਲੀ ਲੜੀ ਦੇ ਵਿੱਚ ਪਹੁੰਚਿਆ ਇੱਥੇ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਕਿਵੇਂ ਕੰਮਕਾਰ ਚੱਲਦਾ। ਆਹ ਸਿਲੰਡਰ, ਗੈਸ ਚੁੱਲ੍ਹਾ, ਚਾਹ ਦਾ ਸਾਰਾ ਸਮਾਨ, ਰੋਟੀ ਦਾ ਸਾਰਾ ਸਮਾਨ, ਰੋਟੀਆਂ ਆ ਪਈਆਂ ਨੇ, ਪਾਣੀ ਪਿਆ, ਇਸ ਤਰ੍ਹਾਂ ਕਰਕੇ ਆ ਮਾਇਕ, ਆ ਕਾਪੀ ਜਿਹਦੇ 'ਤੇ ਕੋਈ ਦਾਨ ਦੇ ਕੇ ਜਾਂਦਾ ਉਹ ਲਿਖਿਆ ਜਾਂਦਾ ਹੈ, ਕਿਹੜਾ ਬੁਲਾਰਾ ਬੋਲਿਆ ਇਹ ਲਿਖਿਆ ਜਾਂਦਾ ਹੈ। ਮਾਇਕ ਪਏ ਨੇ ਅਲੱਗ ਅਲੱਗ ਜਗ੍ਹਾ 'ਤੇ। ਸਾਡੇ ਨੌਜਵਾਨ ਗੱਲ ਕਰਦੇ ਹਾਂ। ਕੀ ਨਾਮ ਵੀਰੇ ਆਪਣਾ?
ਗੁਰਮੁਖ ਸਿੰਘ ਜੀ।
ਕਿਹੜਾ ਪਿੰਡ ਹੈ?
ਮਾਲਾ ਜੀ।
Very good, very good. ਧਰਨਾ ਲਾਉਣਾ ਇੱਥੇ?
ਹਾਂਜੀ ਹਾਂਜੀ।
ਵਾਹ ਜੀ ਵਾਹ, ਤੁਹਾਡੀ ਵਾਰੀ ਆ ਗਈ ਜੀ ਹੈਂ?
ਹਾਂਜੀ ਹਾਂਜੀ।
ਤੁਹਾਡਾ ਕਿਹੜਾ ਪਿੰਡ ਵੀਰੇ?
ਮਾਲਾ ਜੀ।
ਕੀ ਨਾਮ ਆਪਣਾ?
ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ। ਬਲਜਿੰਦਰ ਸਿੰਘ, ਕੀ ਕਰਨਾ ਇੱਥੇ ਰਾਤ ਨੂੰ?
ਧਰਨੇ ਤੇ ਆਏ ਹੋਏ ਜੀ ਉਰੇ।
ਆਪ ਹੀ ਆਏ ਹੋ, ਘਰਦਿਆਂ ਨੇ ਭੇਜਿਆ?
ਘਰਦੇ ਨੇ ਭੇਜਿਆ ਜੀ।
ਅੱਛਾ।
ਹਾਂਜੀ।
ਤੁਹਾਨੂੰ ਪਤਾ ਧਰਨਾ ਕਾਹਦਾ ਲੱਗਿਆ ਹੋਇਆ ਹੈ?
ਹਾਂਜੀ।
ਕੀ ਨਾਮ ਛੋਟੇ ਵੀਰ ਆਪਣਾ?
ਅਮਨਦੀਪ ਸਿੰਘ ਜੀ।
ਅਮਨਦੀਪ, ਕਿਹੜਾ ਪਿੰਡ ਆਪਣਾ?
ਮਾਲਾ ਹੀ ਹੈ ਜੀ, ਸਾਰੇ ਮਾਲਾਂ ਦੇ।
ਅੱਛਾ, ਤੁਹਾਡੇ ਪਿੰਡ ਦੀ ਵਾਰੀ ਅੱਜ ਜੀ।
ਹਾਂਜੀ।
ਤੇ ਅਮਨਦੀਪ, ਪਤਾ ਹੈ ਕਾਹਦੇ ਲਈ ਇੱਥੇ ਆਪਾਂ ਆਏ ਹਾਂ?
ਆਪਾਂ ਜੀ ਜਿਹੜੇ ਕੇਂਦਰ ਸਰਕਾਰ ਨੇ ਬਿਨਾਂ ਪੁੱਛੇ ਕਿਸਾਨਾਂ ਨੂੰ ਇਹ ਜਿਹੜਾ ਠੱਪਾ ਲਾਤਾ ਨਾ, ਨਜਾਇਜ਼ ਤੌਰ 'ਤੇ। ਆਪਾਂ ਕਹਿੰਦੇ ਨਹੀਂ, ਮਤਲਬ ਕਿਸਾਨ ਕਹਿੰਦੇ ਵੀ ਸਾਨੂੰ ਇਹ ਚਾਹੀਦਾ ਨਹੀਂ, ਪਰ ਸਰਕਾਰਾਂ ਕਹਿੰਦੀਆਂ ਅਸੀਂ ਦੇਣਾ ਹੀ ਦੇਣਾ ਤੁਹਾਨੂੰ।
ਹੂੰ ਅੱਛਾ।
ਹੈਂ, ਅਸੀਂ ਕਹਿੰਦੇ ਸਾਡੇ ਵਾਸਤੇ ਗਲਤ ਆ, ਪਰ ਸਰਕਾਰਾਂ ਸਾਨੂੰ ਸਿਖਾਉਂਦੀਆਂ ਕਿ ਇਹ ਤੁਹਾਡੇ ਵਾਸਤੇ ਬਹੁਤ ਸਹੀ ਕਾਨੂੰਨ ਆ।
ਹੂੰ
ਹੈਂ, ਅਤੇ ਉਹਨਾਂ ਦੇ ਰੋਸ ਵਜੋਂ ਪਿਛਲੇ ਦੇਖ ਹੀ ਰਹੇ ਆ ਕੀ ਹਾਲਾਤ ਬਣ ਰਹੇ ਆ ਪੰਜਾਬ ਦੇ। ਅਤੇ ਵੈਸੇ ਖੁਸ਼ੀ ਦੀ ਗੱਲ ਇਹ ਆ ਕਿ ਹੁਣ ਬਾਕੀ ਸਟੇਟਾਂ ਵਿੱਚ ਵੀ ਸੰਘਰਸ਼ ਵੱਧ ਰਿਹਾ ਏ। ਤ੍ਰਿਪੁਰਾ ਅਤੇ ਕਰਨਾਟਕਾ ਵਗੈਰਾ, ਹਰਿਆਣਾ 'ਚ ਵੀ ਦੇਖ ਲਓ ਰੋਸ ਚੱਲ ਰਹੇ ਆ। ਅਤੇ
ਵੈਰੀ ਗੁੱਡ, ਤੁਸੀਂ ਬਹੁਤ ਸਾਰੇ ਨੌਲੇਜ ਰੱਖਦੇ ਹੋ ਧਰਨਿਆਂ ਬਾਰੇ, ਵਧੀਆ ਗੱਲ ਹੈ।
ਹਾਂਜੀ।
ਮੋਬਾਈਲਾਂ ਦੇ ਉੱਤੇ ਪਤਾ ਲੱਗਦਾ, ਮੋਬਾਈਲ ਆਪਣੇ ਹੱਥ 'ਚ ਹੈ।
ਹਾਂਜੀ।
ਅਤੇ ਜਿਹੜਾ ਜਿਵੇਂ ਹੁਣ ਤੁਸੀਂ ਬੈਠੇ ਹੋ, ਇਹ ਇੱਥੇ ਜਿਹੜੀ ਗੱਲਬਾਤ ਹੁੰਦੀ ਹੈ, ਇਹ ਵੀ ਤੁਸੀਂ ਮੋਬਾਈਲਾਂ 'ਤੇ ਗਾਹਾਂ ਸ਼ੇਅਰ ਕਰਦੇ ਹੋ ਕਿਸੇ ਨਾਲ?
ਹਾਂਜੀ ਜ਼ਰੂਰ, ਹੁਣ ਆਪਣੇ ਕੋਲ ਪਲੇਟਫਾਰਮ ਇਹੀ ਹੈ ਜੀ।
ਕਿਉਂਕਿ ਤੁਹਾਨੂੰ ਮੀਡੀਆ ਤੋਂ ਕੋਈ ਦਿਖਾ ਨਹੀਂ ਰਿਹਾ, ਤਾਂ ਤੁਹਾਡਾ ਫਰਜ਼ ਬਣਦਾ ਤੁਸੀਂ।
ਮੀਡੀਆ, ਹਾਂਜੀ, ਪੰਜਾਬ ਦਾ ਮੀਡੀਆ ਤਾਂ ਚਲੋ ਆਪਾਂ ਕਹਿ ਨਹੀਂ ਸਕਦੇ ਵਧੀਆ, ਹੁਣ ਤੱਕ ਤਾਂ ਵਧੀਆ ਕਾਰਗੁਜ਼ਾਰੀ ਰਹੀ ਹੈ ਉਹਨਾਂ ਦੀ, ਪਰ ਨਹੀਂ ਅਤੇ ਨਾ ਅੱਗੇ ਰਹੂੰਗੀ ਮੇਰੇ ਹਿਸਾਬ ਨਾਲ ਤਾਂ ਨਹੀਂ। ਗੋਦੀ ਮੀਡੀਆ ਬਣ ਚੁੱਕਿਆ ਜੀ, ਵਿਕਿਆ ਵਾ ਮੀਡੀਆ ਸਾਰਾ। ਪੰਜਾਬ ਦਾ ਮੀਡੀਆ ਤਾਂ ਵਧੀਆ ਕੰਮ ਕਰ ਰਿਹਾ ਹੁਣ ਤੱਕ।
ਸਤਿ ਸ਼੍ਰੀ ਅਕਾਲ ਛੋਟੇ ਵੀਰ, ਕੀ ਨਾਮ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਜਗਦੀਪ ਸਿੰਘ ਜੀ।
ਕਿਹੜਾ ਪਿੰਡ ਵੀਰੇ?
ਮੱਕੋਵਾਲ ਜੀ, ਚਮਕੌਰ ਸਾਹਿਬ ਕੋਲ।
ਜਗਦੀਪ ਸਿੰਘ ਮੱਕੋਵਾਲ ਤੋਂ।
ਹਾਂਜੀ।
ਜਗਦੀਪ, ਤੁਸੀਂ ਇੱਥੇ ਰਾਤ ਨੂੰ ਬੈਠੇ ਹੋ, ਤੁਹਾਡੀ ਡਿਊਟੀ ਹੈ ਧਰਨੇ 'ਤੇ ਬੈਠਣ ਦੀ?
ਹਾਂਜੀ, ਅੱਜ ਆਪਣੀ ਡਿਊਟੀ ਹੈ ਜੀ ਰਾਤ ਦੀ।
ਅੱਛਾ, ਤੁਹਾਨੂੰ ਕੀ ਲੱਗਦਾ ਹੈ ਵੀ ਜੇ ਆਪਾਂ ਇੱਦਾਂ ਇਕੱਠੇ ਹੋ ਕੇ ਘੋਲ ਲੜਦੇ ਰਹੇ ਜਿੱਤ ਲਾਂਗੇ?
ਹਾਂਜੀ। ਬਿਲਕੁਲ ਜੀ, ਜੇ ਆਪਾਂ ਇਕੱਠੇ ਹੋ ਕੇ ਐਵੇਂ ਚੱਲਦੇ ਰਹੇ ਤਾਂ ਆਪਾਂ ਸਰਕਾਰ ਨੂੰ ਆਹ ਆਰਡੀਨੈਂਸ ਉਹ ਕਰਨ 'ਤੇ ਮਨਾ ਸਕਦੇ ਨੇ।
ਹੁਣ ਤਾਂ ਆਰਡੀਨੈਂਸਾਂ ਦੇ ਕਾਨੂੰਨ ਬਣਾ ਤੇ ਆਪਾਂ ਕਾਨੂੰਨ ਭੰਗ ਕਰਾਉਣਾ ਹੈ।
ਕਾਨੂੰਨ ਭੰਗ, ਹਾਂਜੀ, ਕਾਨੂੰਨ ਭੰਗ ਕਰਾ ਸਕਦੇ ਹਾਂ ਆਪਾਂ।
ਤੁਹਾਡਾ ਕੀ ਨਾਮ ਵੀਰ ਜੀ, ਕਿਹੜਾ ਪਿੰਡ ਹੈ?
ਸਤਿੰਦਰ ਸਿੰਘ ਜੀ। ਡਹਿਰੀ।
ਤੁਸੀਂ ਵੀ ਧਰਨਾ ਲਾਉਣ ਰਾਤ ਰਹੋਗੇ ਇੱਥੇ?
ਹਾਂਜੀ।
ਪਹਿਲੇ ਦਿਨ ਆਏ ਹੋ, ਪਹਿਲਾਂ ਵੀ ਆਏ ਕਦੇ?
ਪਹਿਲਾ ਦਿਨ ਜੀ।
ਅੱਛਾ, ਅਤੇ ਦਿਨੇ ਵੀ ਗੇੜਾ ਮਾਰਦੇ ਹੁੰਦੇ ਹੋ?
ਹਾਂਜੀ।
ਨਹੀਂ, ਇਹ ਤਾਂ ਪਹਿਲੇ ਦਿਨ ਹੀ ਆਏ ਜੀ।
ਅੱਛਾ ਅੱਛਾ, ਤੈਨੂੰ ਕੀ ਲੱਗਦਾ ਬਾਈ, ਇਹ ਜਿਹੀ ਲੜਾਈ ਲੜਦੇ ਰਹੇ ਜਿੱਤ ਜਾਂਗੇ ਆਪਾਂ?
ਹਾਂਜੀ।
ਸੋ ਅੱਜ ਮੈਂ ਪਹੁੰਚਿਆ ਹਾਂ ਜੀ Ropar ਵਿਖੇ। ਲਾਈਨ ਦੇ ਉੱਤੇ ਸਾਡੇ ਨੌਜਵਾਨ ਬਜ਼ੁਰਗ ਸਾਰੇ ਧਰਨੇ 'ਤੇ ਬੈਠੇ ਨੇ। ਸੋ ਮੇਰੇ ਨਾਲ ਮਾਸਟਰ ਜੀ ਨੇ, ਮਾਸਟਰ ਜੀ ਤੋਂ ਜਾਣਦੇ ਹਾਂ। ਹਾਂਜੀ ਮਾਸਟਰ ਜੀ, ਧਰਨੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਰਾਤ ਦਾ ਵੀ ਧਰਨਾ ਲਾਈ ਬੈਠੇ ਹੋ, ਦਿਨ 'ਚ ਵੀ ਹੋਰ ਵਰਕਰ ਹੁੰਦੇ ਨੇ, ਦਿਨ 'ਚ ਬਹੁਤ ਇਕੱਠ ਹੁੰਦਾ ਹੈ। ਕੀ ਤੁਹਾਨੂੰ ਧਰਨੇ ਦਾ ਭਵਿੱਖ ਲੱਗਦਾ ਇਹਦਾ?
ਧਰਨੇ ਦਾ ਭਵਿੱਖ ਜਿਹੜਾ ਹੈ, ਉਹ ਮੈਂ ਸਦਾ ਆਸ਼ਾਵਾਦੀ ਹੁੰਦਾ। ਭਵਿੱਖ ਚਾਹੇ ਮਾੜਾ ਹੋਵੇ ਚਾਹੇ ਬੁਰਾ ਹੋਵੇ, ਪਰ ਜਿਹੜੀ ਜੱਦੋ ਜਹਿਦ ਆ ਉਹ ਕਦੇ ਅਜਾਈਂ ਨਹੀਂ ਜਾਂਦੀ। ਪਤਾ ਨਹੀਂ ਇਹ ਜੱਦੋ ਜਹਿਦ ਕਦ ਨਵਾਂ ਮੋੜ ਲੈ ਲਵੇ, ਕਦ ਚੇਂਜ ਆ ਜਾਵੇ। ਤਾਂ ਮੇਰਾ ਤਾਂ ਵਿਸ਼ਵਾਸ ਹੈ ਜੱਦੋ ਜਹਿਦ 'ਚ ਆ। ਮੈਂ ਬਹੁਤਾ ਭਵਿੱਖ ਨੂੰ ਨਹੀਂ ਦੇਖਦਾ, ਕਿਉਂਕਿ ਸਾਡਾ ਇਹ ਸਹੀ ਰਸਤਾ ਸਾਡਾ, ਕਿਉਂਕਿ ਜਿਹੜਾ ਸਾਡਾ ਸੰਕਟ ਆ ਦੇਸ਼ ਦਾ ਜਾਂ ਸਾਡੇ ਜਿਹੜਾ ਬੱਚਿਆਂ ਦਾ ਭਵਿੱਖ ਹੈ, ਉਹ ਇਸ ਅੱਜ ਇੱਕ ਕਾਰਪੋਰੇਟ ਘਰਾਣੇ ਨੂੰ ਪੈਦਾ ਕਰਿਆ ਜਾ ਰਿਹਾ। ਇਹ ਤਾਂ ਚਲੋ ਖੇਤੀ ਦੀ ਗੱਲ ਹੋ ਰਹੀ ਇਸ ਟਾਈਮ, ਲੇਕਿਨ ਹਰ ਜਗ੍ਹਾ ਹੀ ਹਰ ਖੇਤਰ 'ਚ ਉਹ ਕਾਰਪੋਰੇਟ ਘਰਾਣੇ ਆ ਰਹੇ ਆ। ਸਾਡੀ ਚਿੰਤਾ ਤਾਂ ਬੱਚਿਆਂ ਦਾ ਭਵਿੱਖ ਆ। ਜੇ ਸਾਨੂੰ ਸਫਲਤਾ ਨਾ ਵੀ ਮਿਲੇ ਤਾਂ ਅਸੀਂ ਬੱਚਿਆਂ ਵਾਸਤੇ ਫਿਰ ਲੜਦੇ ਰਹਾਂਗੇ। ਬੱਚਿਆਂ ਨੂੰ ਵੀ ਜਾਗਰਤ ਕਰ ਰਹੇ ਆ ਵੀ ਤੁਸੀਂ ਲੜੋ, ਕਿਉਂਕਿ ਸਾਡੇ ਕੋਲ ਨਾ ਨੌਕਰੀਆਂ ਰਹੀਆਂ, ਨਾ ਸਾਡੇ ਕੋਲ ਜ਼ਮੀਨ ਰਹਿਣੀ ਆ, ਨਾ ਸਾਡੇ ਵਾਸਤੇ ਕੋਈ ਬੇਰੁਜ਼ਗਾਰੀ ਭੱਤਾ ਰਿਹਾ, ਨਾ ਸਾਡੇ ਕੋਲ ਬੁੱਢੇ ਹੋਣ ਵਿੱਚ ਕੋਈ ਪੈਨਸ਼ਨ ਰਹਿਣੀ ਆ। ਫਿਰ ਅਸੀਂ ਜਾਵਾਂਗੇ ਕਿਹੜੇ ਪਾਸੇ? ਸਾਡੇ ਸਾਹਮਣੇ ਇਹ ਸਵਾਲ ਆ, ਹਾਰ ਜਿੱਤ ਦਾ ਸਵਾਲ ਸਾਡੇ ਸਾਹਮਣੇ ਨਹੀਂ।
ਤੁਸੀਂ ਇੱਕ ਟੀਚਰ ਹੋ, ਤੁਸੀਂ ਇੱਕ ਲੰਬਾ ਟਾਈਮ ਬੱਚਿਆਂ ਨੂੰ ਸਿੱਖਿਆ ਦਿੱਤੀ ਹੈ। ਜਿਵੇਂ ਤੁਸੀਂ ਗੱਲ ਕਿਹਾ ਕਿ ਬੰਦੇ ਨੂੰ ਸਾਨੂੰ ਜਾਂ ਇੱਥੇ ਬੈਠੇ ਜਿਹੜੇ ਧਰਨੇ 'ਤੇ ਬੈਠੇ ਲੋਕ ਮੰਗਾਂ ਲਈ ਬੈਠੇ ਆਸ਼ਾਵਾਦੀ ਹੋਣਾ ਚਾਹੀਦਾ। ਇਹ 'ਚੋਂ ਇੱਕ ਗੱਲ ਤੁਹਾਨੂੰ ਐਂ ਨਹੀਂ ਲੱਗਦਾ ਕਿ ਇਹੋ ਜਿਹੇ ਸੰਘਰਸ਼ਾਂ ਵਿੱਚੋਂ ਹੀ ਸਾਨੂੰ ਨਵੇਂ ਲੀਡਰ ਮਿਲਦੇ ਨੇ, ਨਵੀਂ ਜਵਾਨੀ ਇਹਨਾਂ ਪਾਸੇ ਪੈਂਦੀ ਹੈ ਤਾਂ ਉਹਨਾਂ ਨੂੰ ਸਮਾਜਿਕ ਸਮਝ ਆਉਂਦੀ ਹੈ?
ਬਹੁਤ ਵਧੀਆ ਹੈ। ਦੇਖੋ, ਇਹ ਕਿਸਾਨ ਜਥੇਬੰਦੀਆਂ ਅੱਜ ਜਿਹੜੀਆਂ ਇਕੱਠੀਆਂ ਹੋਈਆਂ, ਕੁਛ ਸਾਲ ਪਹਿਲਾਂ ਅਸੀਂ ਇੱਕ ਮੀਟਿੰਗ ਹੋਈ ਸੀ ਚੰਡੀਗੜ੍ਹ, ਉੱਥੇ ਕਿਸਾਨ ਜਥੇਬੰਦੀ ਦੇ ਆਗੂ ਆਏ ਤੇ ਉੱਥੇ ਇੱਕ ਰਾਜੇਵਾਲ ਔਰ ਇੱਕ ਲੱਖੋਵਾਲ, ਇਹਨਾਂ ਨੇ ਸਾਡੇ ਕੋਲ ਇੱਕੋ ਹੀ ਸਵਾਲ ਕਰਤਾ ਵੀ ਜੇ ਤੁਸੀਂ ਇਕੱਠੇ ਹੋਣਾ ਹੈ, ਤੁਸੀਂ ਜੇ ਖੁੱਲ੍ਹੀ ਮੰਡੀ ਨੂੰ ਸਵੀਕਾਰਦੇ ਹੋ ਤਾਂ ਅਸੀਂ ਇਕੱਠੇ ਹੋਵਾਂਗੇ, ਜੇ ਤੁਸੀਂ ਨਹੀਂ ਸਵੀਕਾਰਦੇ ਫਿਰ ਅਸੀਂ ਚੱਲੇ। ਔਰ ਸੱਚੀ ਉੱਠ ਕੇ ਚਲੇ ਗਏ ਤੇ ਮੀਟਿੰਗ 'ਚੋਂ ਜਾਂ ਅਸੀਂ ਕਿਹਾ ਵੀ ਅਸੀਂ ਨਹੀਂ ਸਵੀਕਾਰਦੇ ਖੁੱਲ੍ਹੀ ਮੰਡੀ ਨੂੰ। ਪਰ ਅੱਜ ਇੱਕ ਬਹੁਤ ਬੜਾ ਮੋੜ ਆਇਆ, ਉਹ ਲੋਕ ਅੱਜ ਖੁਦ ਇਸ ਖੁੱਲ੍ਹੀ ਮੰਡੀ ਦਾ ਵਿਰੋਧ ਕਰ ਰਹੇ ਆ ਔਰ ਸਾਨੂੰ ਉਹ ਤਾਂ ਇੱਕ ਬੜਾ ਹੀ ਸਾਡੇ ਅੰਦਰ ਹੌਸਲਾ, ਅਸੀਂ ਬੜੇ ਉਹ ਹੈ ਵੀ ਅਸੀਂ ਜ਼ਰੂਰ ਜਿੱਤ ਦੇ ਨੇੜੇ ਪਹੁੰਚ ਰਹੇ ਆ, ਕਿਉਂਕਿ ਉਹ ਲੋਕ ਵੀ ਸਾਡੇ ਨੇੜੇ ਆ ਗਏ।
ਕਿਹੜੇ ਪਿੰਡ ਤੋਂ ਆਇਆ?
ਮਾਲਾ ਪਿੰਡ ਹੈ ਜੀ, ਮਾਲਾ ਚੱਲੇ ਜੀ।
ਕੀ ਕਰਨਾ ਤੁਸੀਂ ਇੱਥੇ?
ਇੱਥੇ ਜੀ ਆਪਾਂ ਨੇ ਧਰਨਾ ਲਗਾਇਆ ਹੋਇਆ ਜੀ, ਜੋ ਆਰਡੀਨੈਂਸ ਪਾਸ ਕੀਤੇ ਸੀ ਮੋਦੀ ਸਾਹਿਬ ਨੇ, ਅਤੇ ਉਹਦਾ ਕਰਕੇ ਆਪਾਂ ਨੇ ਧਰਨਾ ਲਗਾਇਆ ਹੋਇਆ।
ਅੱਛਾ, ਤੇ ਤੁਹਾਨੂੰ ਘਰਦਿਆਂ ਨੇ ਭੇਜਿਆ ਕਿ ਤੁਸੀਂ ਆਪ ਆਏ ਹੋ?
ਘਰਦਿਆਂ ਨੇ ਵੀ ਭੇਜਿਆ ਜੀ, ਸਾਡਾ ਆਪ ਦਾ ਵੀ ਜੀਅ ਕਰਦਾ ਵੀ ਅਸੀਂ ਵੀ ਜਾਈਏ ਧਰਨੇ, ਸਾਡੇ ਬਜ਼ੁਰਗ ਬੈਠੇ ਨੇ। ਅਤੇ ਹੁਣ ਤਾਂ ਸਾਰੇ ਨੌਜਵਾਨ ਵੀਰ, ਛੋਟੇ ਛੋਟੇ ਬੱਚੇ ਵੀ ਰਾਤ ਨੂੰ ਆਉਂਦੇ ਨੇ, ਅਤੇ ਇੱਕ ਸਾਡੇ ਪਿੰਡ ਦਾ ਛੋਟਾ ਜਿਹਾ ਜਵਾਕ ਉਹ ਵੀ ਨਾਲ ਲੱਗਦਾ ਸੀ, ਕਹਿੰਦਾ ਮੈਂ ਵੀ ਜਾਣਾ।
ਬਹੁਤ ਰੋਸ।
ਮਾਸਟਰ ਜੀ, ਜੋ ਤੁਸੀਂ ਨੌਜਵਾਨਾਂ ਦੇ ਵਿੱਚ ਬਹਿ ਕੇ ਇਹੋ ਜਿਹੀਆਂ ਗੱਲਾਂ ਸੁਣਦੇ ਹੋ, ਨੌਜਵਾਨਾਂ ਦਾ ਉਤਸ਼ਾਹ ਜੋ ਦੇਖਦੇ ਹੋ, ਤਾਂ ਤੁਹਾਨੂੰ ਕੀ ਮਹਿਸੂਸ ਹੁੰਦਾ ਹੈ?
ਨਹੀਂ, ਇਹ ਜਦ ਅਸੀਂ
ਕਿਉਂਕਿ ਬਹੁਤ ਸਾਰੇ ਲੋਕ ਸਿਰਫ ਨੌਜਵਾਨਾਂ ਨੂੰ ਭੰਡਣ 'ਤੇ ਲੱਗੇ ਹੋਏ ਕਿ ਜਵਾਨੀ ਕਰਾਹੇ ਪੈ ਗਈ, ਜਵਾਨੀ ਆਹ ਨਹੀਂ ਕਰਦੀ।
ਨਸ਼ੇੜੀ ਹੈ ਜੀ।
ਜਦੋਂ ਜਿਵੇਂ ਹੁਣ ਉਹ ਮੁੰਡੇ ਨੇ ਗੱਲ ਕਹੀ ਹੈ, ਤੁਹਾਡੇ 'ਚ ਬਹਿ ਕੇ ਇਹੋ ਜਿਹੀਆਂ ਗੱਲਾਂ ਕਰ, ਤੁਹਾਨੂੰ ਕੀ ਲੱਗਦਾ?
ਨਹੀਂ, ਨੌਜਵਾਨ ਨੇ ਬਹੁਤ ਵਧੀਆ ਗੱਲਾਂ ਕਹੀਆਂ। ਤੇ ਉਹ ਜਿਹੜੇ ਲੋਕ ਨਸ਼ੇੜੀ ਆ, ਉਹ ਤਾਂ ਨਸ਼ੇੜੀ, ਉਹਨਾਂ ਤੋਂ ਬਾਹਰ ਕੱਢਣਾ ਸੋਚ ਰਹੇ, ਉਹਦੇ ਬਾਰੇ ਤਾਂ ਅਲੱਗ ਚੀਜ਼ ਹੈ। ਪਰ ਇਹ ਨੌਜਵਾਨਾਂ ਦਾ ਆਉਣਾ ਸੁਭਾਵਿਕ ਹੈ, ਕਿਉਂਕਿ ਜਦ ਅਸੀਂ 31 ਜਥੇਬੰਦੀਆਂ ਅਲੱਗ-ਅਲੱਗ ਭਾਸ਼ਾ ਬੋਲਦੀਆਂ ਸੀਗੀਆਂ, ਅਲੱਗ-ਅਲੱਗ ਅਸੀਂ ਸਾਡੇ ਰਸਤੇ 'ਤੇ, ਤਾਂ ਇਹਨਾਂ ਨੌਜਵਾਨਾਂ ਨੂੰ ਵੀ ਇਹ ਲੱਗਦਾ ਵੀ ਇਹ ਤਾਂ ਲੋਕ ਲੜੀ ਜਾਂਦੇ ਆ, ਇਕੱਲੇ ਇਕੱਲੇ ਫਿਰੀ ਜਾਂਦੇ ਆ। ਇਹਨਾਂ ਦਾ ਉਤਸ਼ਾਹ ਵੱਧ ਰਿਹਾ ਵੀ ਇਹ ਤਾਂ ਸਾਰੇ ਇਕੱਠੇ ਹੋਏ ਵੇ ਆ, ਤਾਂ ਉਹ ਫਿਰ ਸਾਰੇ ਇੱਕ ਬੋਲੀ ਬੋਲ ਰਹੇ ਆ। ਕੁਦਰਤੀ ਆ ਵੀ ਨੌਜਵਾਨ ਸਾਡੇ ਨਾਲ ਆਉਣਗੇ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਹੈਗਾ ਜੀ ਮਾਲਾ ਝੱਲੀਆਂ ਜੀ।
ਰਾਤ ਦਾ ਟਾਈਮ ਹੈ ਜੀ, ਤੇ ਕੀ ਕਰਦੇ ਹੋ?
ਜੀ, ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਜੀ, ਜਿਹੜੇ ਤਿੰਨ ਕਾਨੂੰਨ ਕਿਸਾਨ ਵਿਰੋਧੀ ਲਾਗੂ ਕੀਤੇ ਆ ਨਾ ਮੋਦੀ ਸਰਕਾਰ ਨੇ, ਉਹਨਾਂ ਦੇ ਕਰਕੇ ਧਰਨਾ ਲਾਈ ਬੈਠੇ ਆ ਜੀ।
ਠੀਕ ਹੈ, ਤੁਹਾਨੂੰ ਕੀ ਲੱਗਦਾ ਜੇ ਆਪਾਂ ਜਥੇਬੰਦੀਆਂ ਇਕੱਠੀਆਂ ਹੋ ਕੇ ਲੜਦੀਆਂ ਰਹੀਆਂ, ਜਿੱਤ ਲਾਂਗੇ ਕਾਨੂੰਨ ਇਹ ਲੜਾਈ?
ਬਿਲਕੁਲ ਜੀ, ਬਿਲਕੁਲ ਜੀ, ਸਾਨੂੰ ਪੂਰਨ ਆਸ ਹੈਗੀ ਇਸ ਚੀਜ਼ ਦੀ, ਕਿਉਂਕਿ ਪਿੱਛੇ ਵੀ ਜੇਕਰ ਭਗਤ ਸਿੰਘ ਵੀ ਇਹੀ ਗੱਲ ਸੋਚ ਲੈਂਦਾ ਵੀ ਮੈਂ ਇਕੱਲਾ ਕਿਆ ਕਰ ਸਕਦਾ, ਫਿਰ ਤਾਂ ਬੜਾ ਔਖਾ ਸੀਗਾ ਕਿ ਜਿੱਥੇ ਆਪਾਂ ਨੇ ਅੰਗਰੇਜ਼ਾਂ ਤੋਂ ਆਪਣੇ ਇੰਡੀਆ ਨੂੰ ਆਜ਼ਾਦ ਕਰਾਇਆ, ਤਾਂ ਇਹ ਵੀ ਇੱਕ ਤਿੰਨ ਕਾਲੇ ਕਾਨੂੰਨ ਆ ਜਿਹੜੇ, ਇਹਨਾਂ 'ਤੇ ਵੀ ਅਸੀਂ ਨਿਜਾਤ ਜ਼ਰੂਰ ਪਾਵਾਂਗੇ ਜੇ ਅਸੀਂ ਸਾਰੇ ਇਕਜੁੱਟ ਰਹੇ ਜੀ।
ਤੇ ਜਿਵੇਂ ਤੁਸੀਂ ਨੌਜਵਾਨ ਹੋ, ਹੁਣ ਧਰਨਿਆਂ 'ਤੇ ਬਹਿੰਦੇ ਹੋ ਆ ਕੇ ਰਾਤ ਨੂੰ, ਅਲੱਗ ਅਲੱਗ ਬੰਦੇ ਡਿਊਟੀ, ਦਿਨ 'ਚ ਹੋਰ ਬੰਦੇ ਡਿਊਟੀ ਹੁੰਦੀ, ਰਾਤ ਨੂੰ ਹੋਰ ਦੀ ਹੁੰਦੀ ਹੈ, ਡਿਊਟੀ ਦਿੰਦੇ ਹੋ ਆ ਕੇ, ਤੁਹਾਨੂੰ ਕਿੰਨਾ ਕੁ ਲੱਗਦਾ ਕਿ ਤੁਹਾਨੂੰ ਜਵਾਨੀ ਦਾ ਕਿੰਨਾ ਕੁ ਉਤਸ਼ਾਹ ਹੈ, ਕਿੰਨਾ ਕੁ ਨੌਜਵਾਨ ਮੁੰਡਿਆਂ ਦਾ ਉਤਸ਼ਾਹ ਹੈ ਇਹਨਾਂ ਸੰਘਰਸ਼ਾਂ ਦੇ ਵਿੱਚ?
ਹਾਂਜੀ। ਦੇਖੋ ਜੀ, ਪਹਿਲਾਂ ਹੁਣ ਤੇ ਜੇ ਥੋੜ੍ਹੇ ਸਮਾਂ ਪਹਿਲਾਂ ਦੀ ਗੱਲ ਕਰੀਏ, ਜਦ ਤਾਂ ਨੌਜਵਾਨੀਅਤ ਨੂੰ ਥੋੜ੍ਹਾ ਜਿਹਾ ਕੁ ਪਿੱਛੇ ਰੱਖਦੇ ਸੀਗੇ ਅਤੇ ਜਿਹੜੇ ਸਾਡੇ ਲੀਡਰ ਸੀਗੇ ਉਹ ਵੀ ਥੋੜ੍ਹੇ ਜਿਹੇ ਕੁ ਚੌਧਰ ਦੇ ਭੁੱਖੇ ਸੀਗੇ। ਪਰ ਹੁਣ ਜਿਹੜਾ ਹੁਣ ਇਹ ਸੰਘਰਸ਼ ਚੱਲ ਰਿਹਾ, ਇਹਦੇ ਵਿੱਚ ਜਿਹੜੇ ਹੁਣ ਜਥੇਬੰਦੀਆਂ ਦੇ ਲੀਡਰ ਆ ਉਹ ਵੀ ਨੌਜਵਾਨਾਂ ਨੂੰ ਅੱਗੇ ਕਰ ਰਹੇ ਅਤੇ ਨੌਜਵਾਨ ਵੀ ਪੂਰੇ ਦਾ ਪੂਰਾ ਸਾਥ ਦੇ ਰਹੇ ਆ। ਉਹਨਾਂ ਦਾ ਧੰਨਵਾਦ ਕਰਦੇ ਹਾਂ ਤੁਹਾਡੇ ਜ਼ਰੀਏ ਅਤੇ ਹੋਰ ਵੀ ਤੁਹਾਡੇ ਜ਼ਰੀਏ ਅਸੀਂ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਵੀ ਤੁਸੀਂ ਭਾਈ ਸਾਰੇ ਅੱਗੇ ਆਓ। ਅਤੇ ਹੁਣ ਸਾਡੇ ਬਜ਼ੁਰਗ ਸਾਨੂੰ ਥਾਪੜਾ ਦੇ ਕੇ ਅੱਗੇ ਕਰ ਰਹੇ ਆ, ਤਾਂ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਅੱਗੇ ਹੋ ਕੇ ਇਹੋ ਜਿਹੇ ਸੰਘਰਸ਼ਾਂ ਦੇ ਵਿੱਚ ਹਿੱਸਾ ਲਈਏ ਜੀ ਆਪਾਂ।
ਕਿਉਂਕਿ ਇਹਨਾਂ ਸੰਘਰਸ਼ਾਂ ਦੇ ਵਿੱਚ ਕਹਿੰਦੇ ਵੀ ਬਜ਼ੁਰਗਾਂ ਦੀ ਹੋਸ਼ ਅਤੇ ਨੌਜਵਾਨਾਂ ਦਾ ਜੋਸ਼ ਜੇ ਮਿਲ ਜੇ ਤਾਂ ਤਖਤੇ ਪਲਟ ਦਿੰਦਾ।
ਬਿਲਕੁਲ ਜੀ, ਬਿਲਕੁਲ, ਹਾਂ ਜੀ, ਇਹੀ ਗੱਲ ਹੈ ਜੀ, ਬਿਲਕੁਲ ਇਹੀ ਚੱਕਰ ਦੇ ਵਿੱਚ ਹੁਣ ਇਹ ਚੱਲ ਰਿਹਾ ਜੀ ਸਾਰੇ ਦਾ ਸਾਰਾ। ਨੌਜਵਾਨਾਂ ਦਾ ਹੁਣ ਜੋਸ਼ ਵੀ ਇੱਥੇ ਕੰਮ ਆ ਰਿਹਾ ਹੈ ਅਤੇ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਦਾ ਹੋਸ਼ ਵੀ ਕੰਮ ਕਰ ਰਿਹਾ, ਤਾਂ ਹੀ ਠੰਡੇ ਤਰੀਕੇ ਦੇ ਨਾਲ ਇਹ ਧਰਨਾ ਬਿਲਕੁਲ ਜਾਰੀ ਚੱਲ ਰਿਹਾ। ਜੇ ਇਕੱਲੇ ਨੌਜਵਾਨਾਂ ਦੇ ਹੱਥ 'ਚ ਹੁੰਦਾ ਤਾਂ ਸ਼ਾਇਦ ਟੁੱਟ ਭੰਨ ਵੀ ਹੋ ਸਕਦੀ ਸੀਗੀ। ਫਿਰ ਨੌਜਵਾਨਾਂ ਨੂੰ ਚੰਗੀ ਸੇਧ ਵੀ ਦੇ ਰਹੇ ਨੇ ਸਾਡੇ ਜਿਹੜੇ ਲੀਡਰ ਹੈਗੇ ਆ। ਅਸੀਂ ਲੀਡਰਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਨੌਜਵਾਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਨਾਲ ਦੀ ਨਾਲ ਰਲ ਕੇ ਸੰਘਰਸ਼ ਨੂੰ ਹੁਣ ਅੱਗੇ ਲੈ ਕੇ ਜਾ ਰਹੇ ਆ, ਅਤੇ ਜਲਦ ਹੀ ਸ਼ਾਇਦ ਚੰਗੀ ਗੱਲ ਸੁਣਨ ਨੂੰ ਮਿਲ ਜੇ, ਵਧੀਆ ਗੱਲ ਆ, ਨਹੀਂ ਫਿਰ ਡਟੇ ਹੋਏ ਆ ਜਿੱਕਣਾ ਹੈਗੇ ਹੀ ਆ ਜੀ ਇਸ ਸਮੇਂ।
ਤੁਸੀਂ ਮੋਬਾਈਲ 'ਤੇ ਗੱਲ ਕਰ ਰਹੇ ਸੀ, ਮੈਂ ਦੇਖਿਆ, ਅਤੇ ਜਿਵੇਂ ਨੈਸ਼ਨਲ ਮੀਡੀਆ ਸਾਨੂੰ ਬਹੁਤੀ ਕੋਈ ਵੇਟੇਜ ਨਹੀਂ ਦੇ ਰਿਹਾ, ਤਾਂ ਜਿਨ੍ਹਾਂ ਕੋਲ ਮੋਬਾਈਲ ਹੈ, ਖਾਸ ਕਰਕੇ ਤੁਹਾਡੇ ਮੁੰਡਿਆਂ ਕੋਲ, ਤੁਸੀਂ ਇਹਦੇ ਨਾਲ ਕਮਿਊਨੀਕੇਸ਼ਨ ਬਣਾ ਕੇ ਰੱਖਦੇ ਹੋ ਵੀ ਰਿਸ਼ਤੇਦਾਰਾਂ ਨੂੰ ਹੋਰ ਪਾਸੇ ਇੱਥੋਂ ਦੀਆਂ ਵੀਡੀਓ ਜਾਂ ਫੋਟੋਆਂ ਸ਼ੇਅਰ ਕਰਦੇ ਹੋ ਜਿਹੜੀਆਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਆਪਣੀ ਮੰਗਾਂ ਲਈ?
ਹਾਂਜੀ। ਬਿਲਕੁਲ ਜੀ, ਬਿਲਕੁਲ, ਬਿਲਕੁਲ, ਇਹ ਕਰਦੇ ਹਾਂ ਜੀ, ਕੋਸ਼ਿਸ਼ ਤਾਂ ਪੂਰੀ ਹੈਗੀ ਹੈ ਅਤੇ ਵੀ ਜਿੰਨੇ ਕੁ ਮੁੰਡੇ ਆਉਂਗੇ ਉਹਨਾਂ ਨੂੰ ਅਸੀਂ ਦੱਸਦੇ ਵੀ ਹਾਂ ਵੀ ਭਾਈ ਜਿਵੇਂ ਕਿ ਹੁਣ ਤੁਸੀਂ ਹੋਰ ਫਿਲਮਾਂ ਨੂੰ ਸ਼ੇਅਰ ਕਰੀ ਜਾਂਦੇ ਆ, ਫਾਲਤੂ ਦੀਆਂ ਤਸਵੀਰਾਂ ਸ਼ੇਅਰ ਕਰਦੇ ਹੋ, ਵੀ ਇਹ ਇੱਦਾਂ ਦੀਆਂ ਜ਼ਰੂਰ ਤੁਸੀਂ ਅੱਗੇ ਸ਼ੇਅਰ ਕਰਿਆ ਕਰੋ ਤਾਂ ਜੋ ਲੋਕਾਂ ਨੂੰ ਵੀ ਹੋਰ ਪਤਾ ਲੱਗ ਸਕੇ। ਕਿਉਂਕਿ ਹਾਲ ਲੋਕਾਂ ਦੇ ਵਿੱਚ ਵੀ ਨਾ ਕੁਛ ਪਾਰਟੀਆਂ ਨੇ ਥੋੜ੍ਹਾ ਜਿਹਾ ਭਰਮ ਜਿਹਾ ਪੈਦਾ ਕਰਤਾ ਜੀ, ਬਈ ਇਹ ਤਾਂ ਹੁਣ ਕਾਨੂੰਨ ਬਣ ਗਏ ਹੈ ਵੀ ਇਹਦਾ ਹੁਣ ਕੁਛ ਨਹੀਂ ਹੋਣਾ, ਤੁਸੀਂ ਕਾਹਨੂੰ ਉਹ ਕਰੀ ਜਾਂਦੇ ਆ, ਕਿਉਂਕਿ ਇਹ ਪੋਲੀਟੀਕਲ ਪਾਰਟੀਆਂ ਹੈ, ਇਹ ਸੰਘਰਸ਼ ਨੂੰ ਤੋੜਨਾ ਚਾਹੁੰਦੀਆਂ। ਇਹਨਾਂ ਨੂੰ ਤਜਰਬੇ ਹੈਗੇ ਆ ਪਹਿਲਾਂ ਤੋਂ, ਪਰ ਹੁਣ ਜਿੰਨੇ ਵੀ ਹੈਗੇ ਨੌਜਵਾਨ ਜਿੱਕਣਾ ਜੁੜਦੇ ਜਾ ਰਹੇ ਆ, ਕਿਸਾਨ ਜੁੜਦੇ ਜਾ ਰਹੇ ਆ, ਇਹਨਾਂ ਨੂੰ ਸਾਰੇ ਦੇ ਸਾਰੇ ਆਹ ਸੋਸ਼ਲ ਮੀਡੀਆ ਦੇ ਉੱਪਰ ਵੀ ਵਾਇਰਲ ਕਰਨ ਵਾਸਤੇ ਕਹਿ ਰਹੇ ਆ ਵੀ ਇਹ ਚੀਜ਼ਾਂ ਨੂੰ ਤੁਸੀਂ ਵਾਇਰਲ ਕਰੋ ਵੀ ਇਹ ਲਾਗੂ ਨਾ ਹੋ ਸਕੇ, ਕਿਉਂਕਿ ਬਹੁਤ ਸਾਰੇ ਸੰਘਰਸ਼ ਪਹਿਲਾਂ ਇੱਦਾਂ ਹੈ ਵੀ ਕਾਨੂੰਨ ਤਾਂ ਬਣੇ ਹੋਏ ਨੇ ਪਰ ਹਾਲ ਤੱਕ ਲਾਗੂ ਨਹੀਂ ਹੋਏ। ਉਸੇ ਤਰ੍ਹਾਂ ਇਹਨੂੰ ਵੀ ਸ਼ਾਇਦ ਸਟੇਅ ਹੋ ਜੇ। ਸਾਡੇ ਜਿਹੜੇ ਲੀਡਰ ਅਸੀਂ ਉਹਨਾਂ ਦੇ ਅਕੋਰਡਿੰਗ ਚੱਲ ਰਹੇ ਹਾਂ, ਜਿਹੜੇ ਆਪਣੇ ਇਹ 31 ਦੇ 31 ਜਥੇਬੰਦੀਆਂ ਹੋਈਆਂ ਇਕੱਠੀਆਂ, ਅਤੇ ਉੱਪਰ ਹੁਣ ਦੇਖਦੇ ਕੀ ਗੱਲਬਾਤ ਚੱਲਦੀ ਹੈ। ਮੇਰੇ ਖਿਆਲ 'ਚ ਸੱਦਣਗੇ ਜੀ ਹੁਣ ਜਿਹੜੀ ਗੱਲ ਸਾਡੇ ਕੋਲ ਆ ਰਹੀ ਹੈ ਜੀ।
ਛੋਟੇ ਵੀਰ, ਕੀ ਨਾਮ ਹੈ ਆਪਣਾ?
ਮੇਹਰ ਸਿੰਘ ਮਾਹਲਾਂ ਤੋਂ।
ਮੇਹਰ ਸਿੰਘ। ਮੇਹਰ ਸਿੰਘ ਜੀ, ਤੁਸੀਂ ਇੱਥੇ ਧਰਨੇ ਤੇ ਬੈਠੇ ਹੋ, ਤੁਹਾਡੇ ਪਿੰਡ ਦੀ ਵਾਰੀ ਹੋਈ ਅੱਜ ਹੈ?
ਹਾਂਜੀ। ਵੈਸੇ ਵੀ ਇਹ ਤਾਂ ਲਗਾਤਾਰ ਆਉਂਦੇ ਆ ਜੀ, ਵਿੱਚ 2 ਦਿਨ ਗੈਪ ਵੀ ਪਾਇਆ, ਲਗਾਤਾਰ ਆ ਰਹੇ ਆ ਜੀ।
ਤੇ ਤੁਹਾਨੂੰ ਪਤਾ ਹੈ ਧਰਨੇ ਕਾਹਦੇ ਵਾਸਤੇ ਲੱਗੇ ਹੋਏ ਆ?
ਹਾਂਜੀ ਬਿਲਕੁਲ, ਜਿਹੜੇ ਆਪਣੇ 3 ਆਰਡੀਨੈਂਸ ਪਾਸ ਕਰਿਆ ਨਾ ਜੀ ਉਹਨੇ ਸਰਕਾਰ ਨੇ ਜੀ, ਉਹ ਬਿਲਕੁਲ ਕਿਸਾਨਾਂ ਦੇ ਵਿਰੁੱਧ ਹੈ ਜੀ। ਉਹ ਅਸੀਂ ਰੱਦ ਕਰਾਉਣਾ ਜੀ ਧਰਨਾ ਰੋਕਾਂ ਲਾਉਣ ਤੋਂ ਬਾਅਦ।
ਇੱਕ ਸਾਡੀਆਂ ਕਿਸਾਨ ਯੂਨੀਅਨਾਂ ਨੇ ਇੱਕ ਹੋਰ ਨਾਅਰਾ ਦਿੱਤਾ ਹੈ ਜਿਹਨਾਂ ਨੂੰ ਪਿੰਡਾਂ 'ਚ ਪਹੁੰਚਾਉਣ ਦੀ ਲੋੜ ਆ।
ਹਾਂਜੀ।
ਉਹ ਕਹਿੰਦੇ ਵੀ ਸਾਡੇ ਪਿੰਡਾਂ 'ਚ ਉਹੀ ਵੜੂਗਾ ਜਿਹੜਾ ਸਾਡੇ ਨਾਲ ਖੜੂਗਾ।
ਬਿਲਕੁਲ ਠੀਕ ਗੱਲ ਹੈ ਜੀ ਇਹ।
ਹੁਣ ਜਦੋਂ ਇਲੈਕਸ਼ਨ ਆਊਗੀ ਤਾਂ ਤੁਹਾਡਾ ਫਰਜ਼ ਬਣਦਾ ਹਰ ਬੰਦੇ ਦਾ ਕਿ ਪਿੰਡਾਂ ਵਾਲੇ ਲੋਕਾਂ ਨੂੰ ਇਹ ਗੱਲ ਦੱਸੀਏ ਕਿ ਸਾਡੀਆਂ ਯੂਨੀਅਨਾਂ ਦਾ ਇੱਕ ਨਾਅਰਾ ਹੈ ਕਿ ਜਿਹੜਾ ਅੱਜ ਸਾਡੇ ਨਾਲ ਖੜੂਗਾ ਉਹੀ ਪਿੰਡਾਂ 'ਚ ਵੜੂਗਾ।
ਹਾਂਜੀ, ਦੱਸਿਆ ਵੀ ਹੈਗਾ, ਵੈਸੇ ਦੱਸੂਗੇ ਵੀ ਅਤੇ ਰੋਕੂਗੇ ਵੀ ਜੀ।
ਬਿਲਕੁਲ। ਅਤੇ ਤੁਸੀਂ ਪਹਿਲਾਂ ਵੀ ਆਉਂਦੇ ਰਹੇ ਹੋ ਹੈਂ ਜੀ ਇੱਥੇ?
ਹਾਂਜੀ, ਲਗਾਤਾਰ ਆਉਂਦੇ ਆ ਜੀ।
ਅਤੇ ਜੇ ਇਹ ਧਰਨਾ ਲੰਬਾ ਚੱਲਦਾ, ਤੁਸੀਂ ਇਸੇ ਤਰ੍ਹਾਂ ਬੈਠੇ ਰਹੋਗੇ?
ਹਾਂਜੀ, ਜ਼ਿੰਮੇਵਾਰੀ ਨਾਲ ਪੂਰਾ ਨਿਭਾਉਂਗੇ ਜੀ।
ਕਿਉਂਕਿ ਇਹ ਇਹਨਾਂ ਨੂੰ ਰੱਦ ਕਰਾਉਣ ਤੋਂ ਬਿਨਾਂ ਸਾਡੇ ਕੋਲ ਦੂਜਾ ਕੋਈ ਇਲਾਜ ਨਹੀਂ, ਇਸ ਕਰਕੇ ਸਾਡਾ ਫਰਜ਼ ਬਣਦਾ ਤੁਸੀਂ ਆਪਣੇ ਮਤਲਬ ਲੰਬਾ ਵੀ ਚੱਲੇ ਤਾਂ ਇੱਥੇ ਚਾਹੇ ਦੋ ਦੋ ਚਾਰ ਚਾਰ ਬੰਦੇ ਬੈਠੀ ਬੈਠਾਂਗੇ ਜ਼ਰੂਰ।
ਬੈਠਣੇ, ਹਾਂਜੀ।
ਬਾਈ ਜੀ, ਕੀ ਨਾਮ ਤੁਹਾਡਾ?
ਸੀਤਾਰਾਮ ਹੈ ਜੀ ਆਪਣਾ ਨਾਮ।
ਤੁਸੀਂ ਇੱਥੇ ਕੀ ਕਰਨਾ ਸੀਤਾਰਾਮ ਜੀ?
ਅਸੀਂ ਕਿਸਾਨਾਂ ਦਾ ਧਰਨਾ ਲੱਗਿਆ ਵਾ ਤਾਂ ਆਇਆ ਜੀ।
ਠੀਕ ਹੈ, ਡਿਊਟੀ ਦੇ ਰਹੇ ਹੋ ਡਟ ਕੇ ਪੂਰੀ ਹੈ ਜੀ?
ਹਾਂਜੀ ਹਾਂਜੀ, ਪੂਰੀ।
ਸਾਰੀ ਰਾਤ ਇੱਥੇ ਰਹੋਗੇ?
ਹਾਂਜੀ, ਸਾਰੀ ਰਾਤ।
ਵਾਹ ਜੀ, ਮਿਹਰਬਾਨੀ। ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਗੁਰਿੰਦਰਪਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਸਲੇਮਪੁਰ ਹੈ ਜੀ।
ਸਲੇਮਪੁਰ। ਮਹਿੰਦਰਪਾਲ, ਤੁਸੀਂ ਕੀ ਕਰਨਾ ਇੱਥੇ ਬਾਈ?
ਬਾਈ ਜੀ, ਅਸੀਂ ਆਪਣੇ ਧਰਨੇ ਵਾਸਤੇ ਆਏ ਹਾਂ ਮੋਦੀ ਸਰਕਾਰ ਦੇ ਖਿਲਾਫ, ਜੋ ਕਿਸਾਨਾਂ ਦੇ ਵਿਰੁੱਧ ਇਹ ਕਾਰਵਾਈ ਕਰ ਰਹੀ ਹੈ, ਆਪਣੇ ਨਵੇਂ ਨਵੇਂ ਕਾਨੂੰਨ ਲਿਆ ਰਹੀ ਹੈ, ਸਾਨੂੰ ਗੁਲਾਮ ਬਣਾ ਰਹੀ ਹੈ। ਇੱਕ ਅਡਾਨੀ ਅੰਬਾਨੀ ਦੇ ਆਧਾਰ ਪਿੱਛੇ ਅਸੀਂ ਉਹਦੇ ਵਿਰੁੱਧ ਆਏ ਹਾਂ ਜੀ।
ਜੇ ਇਹ ਧਰਨਾ ਲੰਬਾ ਚੱਲਦਾ ਫਿਰ ਕੀ ਕਰੋਗੇ?
ਅਸੀਂ ਇਹਦਾ ਸਾਥ ਦੇਵਾਂਗੇ, ਕਿਉਂਕਿ ਅਸੀਂ ਖੁਦ ਕਿਸਾਨ ਹੈ ਇੱਕ, ਅਸੀਂ ਕੰਮ ਕਰਦੇ ਹਾਂ, ਅਸੀਂ CITU ਨਾਲ ਜੁੜੇ ਹੋਏ ਹਾਂ। CITU ਨਾਲ ਜੁੜਨ ਕਰਕੇ ਸਾਨੂੰ ਦੁੱਖ ਪਤਾ ਵੀ ਕਿਸਾਨਾਂ ਦਾ ਦੁੱਖ ਕਿਆ ਹੈ, ਪੰਜਾਬ ਦਾ ਦੁੱਖ ਕੀ ਹੈ, ਕਿਉਂਕਿ ਅੱਜ ਪੰਜਾਬ ਦੀ ਕਿਸਾਨੀ ਬਰਬਾਦੀ ਵੱਲ ਵੱਧ ਰਹੀ ਹੈ। ਇਹ ਮੋਦੀ ਨੇ ਉਹ ਕਾਨੂੰਨ ਪਾਸ ਕਰਤੇ ਜਿਹੜੇ ਕਿ ਬਿਲਕੁਲ ਸਾਨੂੰ ਉਜਾੜ ਦੇਣਗੇ। ਅਸੀਂ ਇਹ ਉਜਾੜੇ ਵੱਲ ਵਧਣ 'ਤੇ ਰੋਕਣਾ ਚਾਹੁੰਦੇ ਹਾਂ, ਕਿਉਂਕਿ ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਕਾਨੂੰਨ ਰੋਕ, ਨਹੀਂ ਤਾਂ ਤੇਰੇ ਵਾਸਤੇ ਮਾੜਾ ਹੋਊਗਾ।
ਹੁਣ ਸਾਰੀ ਰਾਤ ਇੱਥੇ ਪਾਉਂਗੇ ਫਿਰ?
ਸਾਰੀ ਰਾਤ ਜਾਗਦੇ ਰਹਾਂਗੇ ਜੀ, ਪੈਣਾ ਕੀ ਹੈ, ਪੈਂਦਾ ਘਰ ਜਾ ਕੇ ਬਹੁਤ ਹੈ, ਜਾਗਦੇ ਰਹਾਂਗੇ ਅਸੀਂ। ਅਸੀਂ ਹਮਾਇਤ 'ਚ ਹੈ ਕਿਸਾਨਾਂ ਦੀ।
ਧਰਨੇ ਤੇ ਬੈਠੇ ਸਾਰੇ ਸੱਜਣਾਂ ਨਾਲ ਗੱਲ ਕੀਤੀ, ਆਗੂ ਸਾਹਿਬਾਨਾਂ ਨਾਲ ਗੱਲ ਕੀਤੀ, ਬਜ਼ੁਰਗਾਂ ਨਾਲ ਗੱਲ ਕੀਤੀ ਤੇ ਨੌਜਵਾਨਾਂ ਨਾਲ ਗੱਲ ਕੀਤੀ। ਅੱਜ ਦੀ ਇਸ ਸਾਰੀ ਗੱਲਬਾਤ ਦੇ ਵਿੱਚੋਂ ਜਿਹੜੀ ਗੱਲ ਸਾਹਮਣੇ ਆਉਂਦੀ ਹੈ, ਉਹ ਹੈ ਕਿ ਨੌਜਵਾਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਕਹਿੰਦੇ ਜਵਾਨੀ ਜਦੋਂ ਕਿਸੇ ਕਾਰਜਾਂ ਨੂੰ, ਕਿਸੇ ਕੰਮਾਂ ਨੂੰ ਆਪਣੇ ਹੱਥਾਂ 'ਚ ਲੈਂਦੀ ਹੈ ਤਾਂ ਨੇਪਰੇ ਚਾੜ੍ਹਦੀ ਹੈ। ਬਹੁਤ ਸਾਰੇ ਸਾਡੇ ਦੇਸ਼ ਦੇ ਲੋਕ ਕਿਆਸ ਰਾਈਆਂ ਲਾ ਰਹੇ ਨੇ ਕਿ ਮੋਦੀ ਬਹੁਤ ਸਖਤ ਤੇ ਅੜਬ ਕਿਸਮ ਦਾ ਬੰਦਾ ਹੈ, ਜਿਹਨੇ ਮੰਦਰ ਮਸਜਿਦ ਦੇ ਮਸਲੇ ਦੇ ਪਿੱਛੇ, 307 ਧਾਰਾ ਦੇ ਪਿੱਛੇ ਜਾਂ 3 ਤਲਾਕ ਦੇ ਮਸਲੇ ਪਿੱਛੇ ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਆਪਣੀ ਅੜਬਾਈ ਦੇ ਨਾਲ ਸਾਰੇ ਇਹ ਜਿਹੜੇ ਕਾਨੂੰਨ ਬਣਾਏ ਨੇ। ਪਰ ਦੂਜੀਆਂ ਕਿਆਸ ਰਾਈਆਂ ਇਹ ਲਾਈਆਂ ਜਾ ਰਹੀਆਂ, ਪੰਜਾਬ ਦੇ ਲੋਕ ਬਾਰ-ਬਾਰ ਇਹ ਕਹਿੰਦੇ ਨੇ ਕਿ ਜਿਹੜੇ ਪੰਜਾਬੀ ਨੇ ਉਹ ਇਹ ਤੋਂ ਵੀ ਅੜਬ ਨੇ, ਜਿਹੜੇ ਕੰਮ ਨੂੰ ਹੱਥ ਪਾਉਂਦੇ ਨੇ ਪਾ ਕੇ ਛੱਡਦੇ ਨੇ। ਸਾਰੀ ਗੱਲਬਾਤ ਚੋਂ ਇਹ ਨਿਕਲ ਕੇ ਆਇਆ ਕਿ ਚਾਹੇ ਸੰਘਰਸ਼ ਲੰਬਾ ਚੱਲੇ, ਸਾਡੇ ਕੋਲ ਸੰਘਰਸ਼ ਜਿੱਤਣ ਤੋਂ ਬਿਨਾਂ ਦੂਜਾ ਕੋਈ ਰਾਹ ਨਹੀਂ ਹੈ। ਇਸੇ ਕਰਕੇ ਅਸੀਂ ਆਪਣੇ ਮਖਮਲੀ ਗੱਦੇ ਛੱਡ ਕੇ, ਅਸੀਂ ਆਪਣੇ ਸੋਫੇ ਛੱਡ ਕੇ ਇਹਨਾਂ ਪੱਥਰਾਂ ਦੇ ਉੱਤੇ ਪਏ ਹਾਂ, ਇਹਨਾਂ ਲਾਈਨਾਂ ਦੇ ਉੱਤੇ ਬੈਠਾ ਹਾਂ। ਸੋ ਇਹ ਆਰ ਪਾਰ ਦੀ ਲੜਾਈ ਹੈ, ਲੋਕਾਂ ਨੇ ਲੜਨੀ ਹੈ, ਲੋਕਾਂ ਦੀ ਆਪਣੀ ਲੜਾਈ ਹੈ। ਲੋਕ ਏਕਤਾ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ। ਕੱਲ੍ਹ ਮਿਲਾਂਗੇ ਅਗਲੇ ਸਫ਼ਰ।